ਹੋ ਜਾਣਗੇ। ਤੇ ਅੱਗੇ ਜਾ ਕੇ ਬਰਛਾ ਮਾਰਿਆ ਤੇ ਆਪਣੇ ਮਾਮੇ ਨੂੰ ਕਹਿੰਦੇ ਨੇ, ਮਾਮਾ ਜੀ, ਆਹ ਬਰਛਾ ਪੱਟਿਓ ਖਾਂ। ਤੇ ਮਾਮੇ ਕਿਰਪਾਲ ਚੰਦ ਨੇ ਹੱਥ ਜੋੜ ਕੇ ਪਤਾ ਕੀ ਆਖਿਆ? ਕਹਿੰਦੇ, ਮਹਾਰਾਜ, ਮੇਰੀ ਕੀ ਔਕਾਤ, ਆਪ ਦੀ ਕੱਟੀ ਚੀਜ਼ ਨੂੰ ਮੈਂ ਪੱਟ ਸਕਾਂ? ਮੈਂ ਐਡਾ ਵੱਡਾ ਬਲਵਾਨ ਨਹੀਂ ਕਿ ਆਪ ਦਾ ਡੱਕਾ ਵੀ ਲਾਇਆ ਮੈਂ ਹਿਲਾ ਸਕਾਂ। ਤੇ ਕੋਲ ਖੜ੍ਹੇ ਜੀਤ ਮੱਲ ਤੇ ਸੰਗੋ ਸ਼ਾਹ ਹੱਸ ਕੇ ਕਹਿੰਦੇ ਨੇ, ਦੇਖ ਸਾਡੇ ਭਰਾਤਾ ਨੂੰ ਕੀ ਹੋ ਗਿਆ? ਸਾਡੇ ਬਜ਼ੁਰਗ ਕਿਰਪਾਲ ਸਾਡੇ ਪਿਤਾ ਨੂੰ ਕਹਿ ਰਹੇ ਨੇ ਕਿ ਤੂੰ ਇਹ ਬਰਛਾ ਪੱਟ ਦੇ। ਉਹ ਸਾਨੂੰ ਕਹੇ, ਸਾਡੇ ਬੁਰਸ਼ਾਂ ਵਰਗੇ ਸਰੀਰ, ਪਹਿਲਵਾਨ, ਸਾਡਾ ਗਦ ਗਦ ਕਰਦਾ ਨੂਰ, ਅਸੀਂ ਉਂਗਲਾਂ ਦੋ ਪਾ ਕੇ ਪੱਟ ਕੇ ਬਰਛਾ ਪਰੇ ਮਾਰੀਏ। ਤੇ ਪਿਆਰਿਓ, ਜਿੱਥੇ ਹੰਕਾਰ ਆ ਜਾਏ ਨਾ, ਤੇ ਫਿਰ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਹਰ ਜੋ ਹੰਕਾਰ ਨਾ ਭਾਵਈ ਵੇਦ ਕੂੜ ਸੁਣਾਵੈ। ਇਹ ਹੰਕਾਰ ਦਾ ਫਿਰ ਹੰਕਾਰ ਤੋੜਿਆ ਵੀ ਜਾਂਦਾ ਹੈ। ਤੇ ਪਿਆਰਿਓ, ਹੰਕਾਰ ਤੋੜਨ ਲੱਗੇ ਨੇ, ਫਿਰ ਦਸਵੇਂ ਪਾਤਸ਼ਾਹ ਕਹਿੰਦੇ ਨੇ, ਭਰਾਤਾ, ਤੁਹਾਡੇ ਸਰੀਰ ਬੜੇ ਬਲਵਾਨ ਨੇ, ਤੁਸੀਂ ਹੱਥ ਮਾਰੋ ਤੇ ਮੁੱਕਾ ਮਾਰੋ, ਪਹਾੜ ਤੋਂ ਟੁੱਟ ਜਾਇਆ ਕਰਦਾ, ਪਹਾੜ ਖਿੰਡ ਜਾਇਆ ਕਰਦਾ। ਤੇ ਕਿਰਪਾ ਕਰੋ ਭਰਾਤਾ, ਆਹ ਬਰਛਾ ਤੁਸੀਂ ਦੋ ਉਂਗਲਾਂ ਨਾਲ ਪੱਟ ਕੇ ਮੈਨੂੰ ਫੜਾ ਦਿਓ। ਤੇ ਜੀਤ ਮੱਲ ਨੇ ਜਦ ਦੋ ਉਂਗਲਾਂ ਪਾਈਆਂ ਤੇ ਬਰਛੇ ਤੋਂ ਕੋਈ ਪਤਾ ਹੀ ਨਾ ਲੱਗਾ, ਝਰੀਟਾਂ ਪੈ ਗਈਆਂ। ਤੇ ਮੁੱਠਾ ਫੜਿਆ, ਇੱਕ ਹੱਥ ਲਾਇਆ, ਪੂਰਾ ਜ਼ੋਰ ਲਾਇਆ, ਪਰ ਹਿੱਲਿਆ ਨਾ। ਫਿਰ ਦੋਵੇਂ ਹੱਥਾਂ ਨਾਲ ਜ਼ੋਰ ਲਾ ਰਹੇ ਨੇ, ਪੱਟ ਰਹੇ ਨੇ, ਤੇ ਫਿਰ ਵੀ ਬਰਛਾ ਨਹੀਂ ਪੱਟ ਹੋਇਆ। ਫਿਰ ਸੰਗੋ ਸ਼ਾਹ ਨੂੰ ਕਹਿੰਦੇ ਨੇ, ਭਰਾਤਾ, ਤੁਸੀਂ ਵੀ ਨਾਲ ਲੱਗ ਜਾਓ। ਜੀਤ ਮੱਲ ਇਕੱਲਾ ਲੱਗਾ ਹੈ। ਦੋਵੇਂ ਭਰਾ ਪੂਰਾ ਜ਼ੋਰ ਲਾ ਰਹੇ ਨੇ ਤੇ ਉਹ ਬਰਛਾ ਹਿੱਲਿਆ ਤੱਕ ਨਹੀਂ। ਤੇ ਦਸਵੇਂ ਪਾਤਸ਼ਾਹ ਕਹਿੰਦੇ ਨੇ, ਨਹੀਂ ਭਰਾਤਾ, ਇੱਥੇ ਹੰਕਾਰ ਦੀ ਲੋੜ ਨਹੀਂ, ਇੱਥੇ ਗੁਰੂ ਘਰ ਦੇ ਵਿੱਚ ਨਿਮਰਤਾ ਦੀ ਲੋੜ ਹੈ। ਨਿਮਰਤਾ ਨਾਲ ਸਾਰਾ ਕੁਝ ਹੀ ਲੁੱਟ ਕੇ ਲੈ ਸਕਦੇ ਹਾਂ। ਤੇ ਜੇ ਹੰਕਾਰ ਵਿੱਚ ਆਈਏ, ਹੰਕਾਰ ਦੇ ਵਿੱਚ ਫਿਰ ਕੱਖ ਨਹੀਂ ਮਿਲਦਾ। ਹੰਕਾਰ ਦੇ ਵਿੱਚ ਜਿਹੜਾ ਆਪਣੇ ਕੋਲ ਪੁੰਨ ਦਾਨ ਵੀ ਹੈ, ਉਹ ਵੀ ਖਤਮ ਹੋ ਜਾਇਆ ਕਰਦਾ ਪਿਆਰਿਓ। ਤੇ ਧੰਨ ਸ਼੍ਰੀ ਗੁਰੂ ਦਸਵੇਂ ਪਾਤਸ਼ਾਹ ਨੇ ਉਂਗਲ ਪਾਈ ਹੈ ਤੇ ਬਰਛਾ ਡੋਲ ਪੱਟ ਕੇ ਵਿਖਾਤਾ। ਤੇ ਜੀਤ ਮੱਲ ਤੇ ਸੰਗੋ ਸ਼ਾਹ ਸ਼ਰਮ ਦੇ ਮਾਰੇ ਨੀਵੀਆਂ ਪਾ ਕੇ ਖੜ੍ਹ ਗਏ। ਤੇ ਮਾਮਾ ਕਿਰਪਾਲ ਚੰਦ ਕਹਿੰਦੇ ਨੇ, ਮਾਮਾ ਕਿਰਪਾਲ ਚੰਦ ਕਹਿੰਦੇ ਨੇ, ਗੁਰੂ ਸਮਰੱਥ ਹੈ, ਬੇਸ਼ੱਕ ਮੇਰਾ ਭਾਣਜਾ ਹੈ, ਪਰ ਇਹਨਾਂ ਦੀ ਜਿਹੜੀ ਦਾਤ ਹੈ, ਜਿਹੜਾ ਇਹ ਅਕਾਲ ਪੁਰਖ ਦੇ ਸ੍ਰਿਸ਼ਟੀ ਦੇ ਮਾਲਕ ਨੇ, ਉਸ ਵਿੱਚ ਮੇਰਾ ਕੋਈ ਰੋਲ ਨਹੀਂ। ਮੇਰਾ ਤੇ ਇੱਕ ਜ਼ਿੰਦਗੀ, ਇੱਕ ਦੁਨੀਆਦਾਰੀ ਦੇ ਨਾਤੇ ਤੇ ਮੈਂ ਇਹਦਾ ਮਾਮਾ ਤੇ ਇਹ ਮੇਰਾ ਖੁਦਾ ਹੈ। ਤੇ ਖੁਦਾ ਦੇ ਅੱਗੇ ਬੇਨਤੀਆਂ ਕਰਕੇ ਨਿਮਰਤਾ ਨਾਲ ਸਾਰਾ ਕੁਝ ਪਾਇਆ ਜਾ ਸਕਦਾ ਹੈ। ਤੇ ਪਿਆਰਿਓ, ਹੁਣ ਜੰਝ ਇਹ ਚੜ੍ਹੀ ਹੈ ਤੇ ਜੰਝ ਪਹੁੰਚੀ ਹੈ ਲਾਹੌਰ ਦੇ ਵਿੱਚ। ਲਾਹੌਰ ਉੱਥੇ ਹਰਜਾਤੀ ਆਪਣਾ ਸਾਰਾ ਪਰਿਵਾਰ ਲੈ ਕੇ ਪਹੁੰਚੇ ਨੇ ਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਸਤਿਕਾਰ ਕੀਤਾ, ਖੁਸ਼ੀਆਂ ਦੇ ਗੀਤ ਅਲਾਪੇ ਗਏ।
ਤੇ ਖੁਸ਼ੀਆਂ ਦੇ ਗੀਤ ਗਾਉਂਦਿਆਂ ਹਾਰਾਂ ਦੀ ਫੁੱਲਾਂ ਦੀ ਵਰਖਾ ਕੀਤੀ ਗਈ। ਤੇ ਪਿਆਰਿਓ, ਆਨੰਦ ਕਾਰਜ ਕੀਤੇ ਗਏ। ਰਾਤ ਦੇ ਸਮੇਂ ਵਿੱਚ ਫਿਰ ਕਵੀ ਦਰਬਾਰ ਹੋਇਆ, ਢਾਡੀਆਂ ਦੇ ਕੀਰਤਨ ਦਰਬਾਰ ਕਰਾਏ ਗਏ। ਦਿਨ ਚੜ੍ਹਿਆ ਤੇ ਆਗਿਆ ਲਈ ਧੰਨ ਗੁਰੂ ਦਸਵੇਂ ਪਾਤਸ਼ਾਹ ਨੇ ਆਖਿਆ, ਪਿਤਾ ਜੀ, ਹੁਣ ਅਸੀਂ ਚਾਲੇ ਪਾਉਂਦੇ ਹਾਂ, ਸਾਡੇ ਜਾਣ ਦੀ ਤਿਆਰੀ ਕਰੋ ਜੀ। ਤੇ ਮਾਤਾ ਜੀਤਾ ਜੀ ਦੀ ਤਿਆਰੀ ਕੀਤੀ ਗਈ। ਸਾਰੇ ਜਿੰਨੀਆਂ ਸੰਗਤਾਂ ਆਈਆਂ ਨੇ ਹੁੰਮ ਹੁਮਾ ਕੇ, ਉਹਨਾਂ ਨੇ ਆਪੋ ਆਪਣੇ ਕਾਰਜ ਸਾਂਭੇ, ਘੋੜੇ ਸਾਂਭੇ ਤੇ ਉੱਥੇ ਚਾਲੇ ਪਾਏ ਨੇ। ਚਾਲੇ ਪਾਉਂਦਿਆਂ ਘੁੰਮਦੇ ਘੁਮਾਉਂਦੇ ਦੁਨੀਆ ਨੂੰ ਤਾਰਦੇ ਹੋਏ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚੇ ਨੇ। ਤੇ ਮਾਤਾ ਗੁਜਰ ਕੌਰ ਨੂੰ ਸੰਦੇਸ਼ਾ ਭੇਜਿਆ ਕਿ ਆਪ ਜੀ ਦਾ ਫਰਜ਼ੰਦ ਲਖਤੇ ਜਿਗਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਜੀ ਦੇ ਦਰਬਾਰ ਵਿੱਚ ਪਹੁੰਚਣ ਵਾਲਾ ਹੈ, ਤਿਆਰੀ ਕੀਤੀ ਜਾਵੇ। ਤੇ ਮਾਤਾ ਨੇ ਖੁਸ਼ੀਆਂ ਵਿੱਚ ਆ ਕੇ ਤਿਆਰੀਆਂ ਕੀਤੀਆਂ। ਮਾਤਾ ਵੀਰੋ ਨੂੰ ਕੋਲ ਬੁਲਾਇਆ, ਭੈਣੇ ਆ, ਤੇਰੇ ਭਤੀਜੇ ਦਾ ਵਿਆਹ ਕਰਕੇ ਆ ਰਿਹਾ ਤੇ ਆਪਾਂ ਨਹੁੰ ਦੇ ਉੱਤੋਂ ਪਾਣੀ ਵਾਰ ਕੇ ਪੀਣਾ ਹੈ। ਜਿਵੇਂ ਕੱਲ੍ਹ ਨੂੰ ਇਸ ਪਰਿਵਾਰ ਨੇ, ਇਸ ਮਾਤਾ ਨੇ ਆ ਕੇ ਪਾਣੀ ਵਾਰ ਕੇ ਪੀਣਾ ਨਾ, ਤੇ ਅੱਜ ਮਾਤਾ ਗੁਜਰ ਕੌਰ ਪਾਣੀ ਵਾਰ ਕੇ ਪੀਣ ਵਾਸਤੇ ਤਿਆਰ ਬੈਠੀ ਹੈ ਤੇ ਜੰਝ ਆਈ ਹੈ। ਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਮਾਤਾ ਗੁਜਰ ਕੌਰ ਦੇ ਪੈਰੀਂ ਹੱਥ ਲਾਇਆ, ਭੂਆ ਦੇ ਪੈਰੀਂ ਹੱਥ ਮੱਥਾ ਟੇਕਿਆ, ਦੋਨਾਂ ਜੀਆਂ ਨੇ ਨਮਸਕਾਰ ਕੀਤੀ। ਤੇ ਮਾਤਾ ਗੁਜਰ ਕੌਰ ਜਿਵੇਂ ਪਾਣੀ ਵਾਰ ਕੇ ਪੀ ਰਹੀ ਹੈ, ਉਹ ਸਮੇਂ ਦਾ ਹਵਾਲਾ ਮੈਂ ਢਾਡੀ ਦੇ ਪਾਸੇ ਜਦੋਂ ਸੁਣਦੇ ਚੱਲੋ।